ਉਗਰਾਹਾਂ ਦੇ ਸੱਦੇ ਤੇ ਇਸ ਨਗਰ ਦੇ ਵਿੱਚ ਵਿੱਚੋਂ ਵੱਖ-ਵੱਖ ਕੰਮਾਂ, ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਸਤਿਕਾਰਯੋਗ ਵੀਰੋ, ਅੱਜ ਅਸੀਂ ਜਿਹੜਾ ਸਰਕਾਰ ਜਿਹੜਾ ਬਿੱਲ ਲੈ ਕੇ ਆ ਰਹੀ ਹੈ ਕੇਂਦਰ ਦੀ ਸਰਕਾਰ, ਉਹ ਹੈ ਬਿਜਲੀ ਐਕਟ ਦੋ ਹਜ਼ਾਰ ਪੱਚੀ। ਉਹ ਬਿੱਲ ਕੀ ਕਹਿੰਦਾ ਹੈ, ਜਿਹਦੇ ਵਿੱਚ ਥੋੜਾ ਜਿਹਾ ਮੈਂ ਪਿੱਛਾਂ ਜਾਊਂਗਾ ਕਿ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਸਾਡੇ ਦੇਸ਼ ਭਗਤਾਂ ਨੇ, ਭਗਤ ਸਰਾਭਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਡੇ ਲੋਕਾਂ ਨੂੰ ਆਜ਼ਾਦੀ ਦਿਵਾਈ। ਆਜ਼ਾਦੀ ਤੋਂ ਬਾਅਦ ਫਿਰ ਇਸ ਦਾ ਪ੍ਰਬੰਧ ਅਜਿਹਾ ਸਿਰਜਿਆ ਕਿ ਜਿਹੜੇ ਸਾਡੇ ਲੋਕ ਨੇ, ਸਾਡੇ ਦੇਸ਼ ਦੇ ਨਾਗਰਿਕ ਨੇ, ਇਹਨਾਂ ਵਾਸਤੇ ਵੱਖ-ਵੱਖ ਮਹਿਕਮੇ ਆ ਜਿਹੜੇ ਉਹ ਬਣਾਏ, ਇਹਨਾਂ ਦੀ ਸਿਹਤ ਵਾਸਤੇ ਹਸਪਤਾਲ ਬਣਾਏ, ਇਹਨਾਂ ਦੀ ਸਿੱਖਿਆ ਵਾਸਤੇ ਸਕੂਲ ਬਣਾਏ, ਕਾਲਜ ਬਣਾਏ, ਯੂਨੀਵਰਸਿਟੀਆਂ ਤੱਕ ਪਹੁੰਚੇ। ਇਸ ਤੋਂ ਇਲਾਵਾ ਸਾਡੇ ਜਿਹੜੇ ਖੇਤੀਬਾੜੀ ਵਿਭਾਗ ਬਣਾਏ, ਜਾਣੀ ਉਨੱਤੀ ਡਿਪਾਰਟਮੈਂਟ ਸਾਡੀ ਸਰਵਿਸ ਤੇ ਲਾਏ ਆ।